ਸਾਲੇ ਨੇ ਮੁੰਡੇ ਬੁਲਾ ਜੀਜੇ ਦੇ ਨਾਲ ਕੀਤੀ ਕੁੱਟਮਾਰ। ਭੈਣ ਨੇ ਕੀਤੀ ਸੀ ਭਰਾ ਨੂੰ ਜੀਜੇ ਦੀ ਸ਼ਿਕਾਇਤ। ਲੁਧਿਆਣਾ ਤੋਂ ਇੱਕ ਐਸਾ ਮਾਮਲਾ ਸਾਹਮਣੇ ਆਇਆ ਵਾ, ਜਿੱਥੇ ਸਾਲੇ ਨੇ ਆਪਣੇ ਹੀ ਜੀਜੇ ਦੇ ਨਾਲ ਕੁੱਟਮਾਰ ਕਰਕੇ ਉਸ ਦਾ ਸਿਰ ਪਾੜ ਦਿੱਤਾ। ਜਾਣਕਾਰੀ ਮੁਤਾਬਿਕ ਮੁੰਡੇ ਨੇ ਦੱਸਿਆ ਕਿ ਉਸ ਦਾ ਜੀਜਾ ਉਸ ਦੀ ਭੈਣ ਦੇ ਨਾਲ ਕੁੱਟਮਾਰ ਕਰਦਾ ਸੀ, ਜਿਸ ਤੋਂ ਬਾਅਦ ਜਦੋਂ ਆਪਣੇ ਪਰਿਵਾਰ ਨਾਲ ਉਹ ਉਹਨਾਂ ਦੇ ਘਰ ਗੱਲਬਾਤ ਕਰਨ ਵਾਸਤੇ ਗਏ ਤਾਂ ਉਸ ਦੇ ਜੀਜੇ ਵੱਲੋਂ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰਦੀ ਆ। ਉਧਰ ਜੀਜੇ ਵੱਲੋਂ ਵੀ ਦੱਸਿਆ ਗਿਆ ਕਿ ਉਸ ਦੀ ਘਰਵਾਲੀ ਘਰ ਦਾ ਕੋਈ ਕੰਮ ਨਹੀਂ ਕਰਦੀ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਤਕਰਾਰ ਹੋਈ ਤੇ ਗੁੱਸੇ ਦੇ ਵਿੱਚ ਉਸਨੇ ਆਪਣੀ ਘਰਵਾਲੀ ਨੂੰ ਬੋਲਿਆ, ਪਰ ਉਸ ਦੇ ਨਾਲ ਕੁੱਟਮਾਰ ਨਹੀਂ ਕੀਤੀ। ਪਰ ਦੂਜੇ ਪਾਸੇ ਉਸਨੇ ਆਪਣੇ ਭਰਾ ਨੂੰ ਸ਼ਿਕਾਇਤ ਕਰ ਦਿੱਤੀ ਤੇ ਜਿਸ ਤੋਂ ਬਾਅਦ ਉਸਦੇ ਸਾਲੇ ਨੇ ਮੁੰਡੇ ਬੁਲਾ ਕੇ ਉਸਦੇ ਨਾਲ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਹੈ।
ਗੱਲ ਕੁਛ ਨਹੀਂ ਹੋਈ ਸੀ ਜੀ, ਮੇਰੀ ਘਰ ਵਾਲੀ ਤੇ ਮੰਮੀ ਦੀ ਥੋੜ੍ਹੀ ਸਵੇਰੇ ਬਹਿਸ ਹੋਈ ਸੀ। ਮੈਂ ਕੰਮ 'ਤੇ ਚਲਾ ਗਿਆ। ਕੰਮ ਤੋਂ ਜਦ ਵਾਪਸ ਆਇਆ ਤੇ ਮੰਮੀ ਕਹਿੰਦੇ ਕਿ ਇਹ ਸਵੇਰ ਦੇ ਜਿਹੜੀ ਬਹਿਸ ਹੋਈ ਤੇਰੇ ਸਾਹਮਣੇ, ਉਹ ਉਸ ਤੋਂ ਬਾਅਦ ਇਹਨੇ ਕੋਈ ਕੰਮ ਕੁਮ ਨਹੀਂ ਕੀਤਾ। ਮੈਂ ਕਿਹਾ ਚਲੋ ਕੰਮ ਨਹੀਂ ਕੀਤਾ। ਫਿਰ ਮੈਂ ਗੁੱਸੇ 'ਚ ਉਹਨੂੰ ਬੋਲਣ ਲੱਗਾ, ਮੈਂ ਗਾਲਾਂ ਕੱਢੀਆਂ, ਮਾਰਿਆ ਨਹੀਂ, ਬਸ ਗਾਲਾਂ ਹੀ ਕੱਢੀਆਂ ਉਹਨੂੰ ਤੇ ਉੱਚੀ ਉੱਚੀ ਰੋਣ ਲੱਗੀ। ਮੈਂ 5-10 ਮਿੰਟ ਦੇਖਿਆ, ਉਹ ਚੁੱਪ ਨਹੀਂ ਹੋਈ। ਫਿਰ ਉਸ ਤੋਂ ਬਾਅਦ ਮੈਂ ਉਹਦੇ ਡੈਡੀ ਨੂੰ ਫੋਨ ਕਰਤਾ। ਡੈਡੀ ਨੂੰ ਫੋਨ ਕੀਤਾ ਤੇ ਮੈਂ ਕਿਹਾ ਗੱਲ ਕਰ ਲੈ ਆਪਣੀ ਘਰ ਵਾਲੀ ਨੂੰ। ਉਹਨੇ ਗੱਲ ਨਹੀਂ ਕੀਤੀ। ਉਹਦੇ ਮੇਰੇ ਸਹੁਰੇ ਨੇ ਉਹਦੀ ਰੋਣ ਦੀ ਆਵਾਜ਼ ਸੁਣੀ। ਉਸ ਤੋਂ ਬਾਅਦ ਉਹਨੇ ਫੋਨ ਕੱਟਤਾ। ਫੋਨ ਕੱਟਣ ਤੋਂ ਬਾਅਦ ਉਹਨਾਂ ਨੇ ਮੈਨੂੰ ਬੈਕ ਕਾਲ ਕੀਤੀ। ਬੈਕ ਕਾਲ ਮੈਂ ਚੱਕੀ ਨਹੀਂ। ਮੈਂ ਕਿਹਾ ਜਦ ਮੇਰੇ ਨਾਲ ਚੱਜ ਤਰੀਕੇ ਨਾਲ ਨਾ ਕਦੇ ਗੱਲ ਕੀਤੀ ਹੈ, ਨਾ ਕਰੂਗਾ ਮੇਰੇ ਨਾਲ। ਮੈਂ ਤਾਂ ਗੱਲ ਨਹੀਂ ਕੀਤੀ ਉਹਦੇ ਨਾਲ, ਮੈਂ ਗੱਲ ਨਹੀਂ ਕੀਤੀ। ਫਿਰ ਉਹਨੇ ਮੇਰੇ ਕਿਰਾਏਦਾਰ ਨੂੰ ਫੋਨ ਕੀਤਾ ਕਿ ਮੇਰੀ ਗੱਲ ਕਰਾ ਦੇ। ਉਹਦਾ ਜਿਹੜਾ ਸਾਡਾ ਜਿਹੜਾ ਕਿਰਾਏਦਾਰ ਆ, ਉਹਨਾਂ ਦਾ ਰਿਸ਼ਤੇਦਾਰ ਵੀ ਹੈ। ਉਹਨਾਂ ਨੂੰ ਫੋਨ ਕੀਤਾ ਕਿ ਮੇਰੀ ਕੁੜੀ ਨਾਲ ਗੱਲ ਕਰਾ। ਉਹਨੇ ਗੱਲ ਕਰਾਈ, ਉਹਨੇ ਤਾਂ ਵੀ ਨਹੀਂ ਗੱਲ ਕੀਤੀ। ਮੇਰੇ ਨਾਲ ਗੱਲ ਹੋਈ ਹੈ ਉਹਦੀ, ਮੇਰੇ ਨਾਲ ਗੱਲ ਹੋਈ ਹੈ ਕਿ ਕੀ ਗੱਲ ਹੋਈ ਹੈ। ਮੈਂ ਕਿਹਾ ਕੋਈ ਉਹਦਾ ਡਰਾਮਾ ਵਾ ਹਮੇਸ਼ਾ ਦਾ, ਕੋਈ ਕੰਮ ਕੁੰਮ ਨਹੀਂ ਕਰਦੀ ਵੀ ਇਹ ਰੋਈ ਜਾ ਰਹੀ ਹੈ ਆ, ਹਰ ਹਫਤੇ ਹੁੰਦੀ ਰਹਿੰਦੀ ਹੈ, ਕੁਛ ਨਾ ਕੁਛ ਵੈਸੇ ਹੀ ਹੁੰਦੀ ਰਹਿੰਦੀ ਹੈ। ਕਹਿੰਦੇ ਅੱਛਾ ਇੱਦਾਂ ਗੱਲ ਹੈ। ਫੋਨ ਕੱਟਿਆ ਜੀ, 10 ਮਿੰਟ ਬਾਅਦ ਘਰੇ ਆ ਗਏ। ਘਰੇ ਆਉਂਦੇ ਸਾਰੀ ਇੱਥੇ ਉਹਨਾਂ ਨੇ ਡਾਂਗ ਡੂੰਗ ਲੁਕੋਈ ਆ ਉੱਧਰ ਸਾਈਡ 'ਤੇ।
ਕੌਣ ਕੌਣ ਆਇਆ ਸੀਗਾ ਤੁਹਾਡੇ ਘਰੇ ਜਦੋਂ ਹਮਲਾ ਹੋਇਆ?
ਦੋ ਸਾਲੇ ਮੇਰੇ, ਸੱਸ ਸਹੁਰਾ ਤੇ ਪੰਜ ਛੇ ਜਣੇ ਹੋਰ ਸੀਗੇ ਜਿਹੜੇ ਮੈਂ ਦੇਖੇ ਨਹੀਂ। ਉੱਧਰ ਸਾਈਡ ਦੇ ਮੋਟਰਸਾਈਕਲ ਲੱਗੇ ਸੀ। ਉਹਨਾਂ ਨੇ ਆਪਣੇ ਮੋਟਰਸਾਈਕਲ ਗਲੀ 'ਚ ਸਾਡੇ ਕੈਮਰੇ ਨਿਗਰਾਨੀ 'ਚ ਲੱਗੇ ਸੀਗੇ।
वही है जो रात में रो रहा था, ये थोड़ा ऊंचा होकर बोले, ऊंचा होकर बोले, बस रोना शुरू कर दिए। वही फ़ोन लगाए उसको, फ़ोन लगा के और कह रहे थे कि मतलब कि जे अपने ਕੁੜੀ ਨਾਲ ਗੱਲ कर लो, समझा दो, तो मतलब कि जे ऐसे कर रहे हैं, बस यही बात हुए। वही सब फ़ोन लगा दिया, फ़ोन लगा के ਗੱਲਬਾਤ हुआ, ठीक है। फ़ोन लगाया, ਗੱਲਬਾਤ हुआ, फिर मतलब कि हम लोग सो गए, रोटी पानी खा गए, सब सो गए। अभी चल गए कोठे, मैं भी कोठे चल गया, मैं भी सो रहे थे, वो भी चल गया, बच्चे भी चल गए सोए। वो आया मतलब कि खुलवाया दरवाजे, दरवाज़ा खोले, हम बेड पर सोए थे थल्ले, खोले दरवाजे, बस घुसते के साथ हमला कर दिए। एक हम गेट खोले, पौड़ी से नीचे आ रहे थे कोठे से, वहाँ से पौड़ी से नीचे आए खींच के सारे मतलब तीनों चार जने पाँच जने मार के मतलब कूटने लगा हमको भी, इसको भी, घर वाले के भी कूटना शुरू कर दिया। अंदरे में, अंदरे पहले कूटा पहले, फिर बाहर मतलब निकला। उससे कुड़ी भी घर वाले के धक्के मार रहे, मेरे घर वाले के, मेरे बहू भी। फिर बाहर निकले, बाहर निकले देख रहे हैं कि फिर मारा पीटी शुरू कर दिया ये लोग ने।
ਸਿਰਫ ਬਸ ਮਾਮੂਲੀ ਜੀ ਗੱਲ ਨੂੰ ਲੈ ਕੇ ਐਡਾ ਵਿਵਾਦ ਹੋ ਗਿਆ ਕਿ ਪੁਰਾਣੀ ਕੋਈ ਰੰਜਿਸ਼ ਚੱਲਦੀ ਵੀ ਹੈ, ਪੁਰਾਣੀ ਲੜਾਈ ਚੱਲਦੀ ਵੀ?
इतना कोई पुरानी गल नहीं है, बस।
ਅੱਛਾ ਜੀ।
ਘਰ ਵਾਲੇ ਜਿੱਦਾਂ ਆਉਂਦੇ ਘਰੇ, ਉੱਦਾਂ ਹੀ ਮਤਲਬ ਘਰ ਦੀ ਸਾਰੀ ਗੱਲ ਦੱਸਦੇ ਵੀ ਇਹ ਰੋਟੀ ਨਹੀਂ ਬਣਾਉਂਦੀ ਹੈ, ਕੁਛ ਨਹੀਂ ਕਰਦੀ, ਸਾਰਾ ਦਿਨ ਸੁੱਤੀ ਰਹਿੰਦੀ ਹੈ ਅਤੇ ਇਹ ਸਾਰਾ ਕੰਮ ਮੈਂ ਕਰਦੀ ਹਾਂ, ਨਿਆਣੇ ਵੀ ਮੈਂ ਸਾਂਭਦੀ ਹਾਂ, ਇਹ ਕੁਛ ਨਹੀਂ ਕਰਦੀ ਹੈਗੀ ਆ, ਸੁੱਤੀ ਰਹਿੰਦੀ। ਪਰ ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਆ।
ਅੱਛਾ।
ਪਰ ਉਹ ਮੈਨੂੰ ਉਲਟਾ ਕੁਟਵਾਉਣ ਵਾਸਤੇ ਕਹਿੰਦੇ ਆ ਵੀ ਇਹ ਕੁਛ ਨਹੀਂ ਕਰਦੀ, ਪਰ ਕਰਦੀ ਮੈਂ ਹੀ ਆ ਸਾਰਾ ਕੁਛ। ਰੋਟੀ ਵੀ ਮੈਂ ਹੀ ਬਣਾਉਣੀ ਆ, ਕੱਪੜੇ ਵੀ ਧੋਣੇ, ਨਿਆਣੇ ਨੂੰ ਵੀ ਦੇਖਣਾ, ਮਾੜਾ ਸਭ ਕੁਛ ਕਰਨ ਤੋਂ ਬਾਅਦ ਕਹਿ ਦਿੰਦੇ ਸਿੱਧਾ ਹੀ ਝੂਠ ਵੀ ਇਹ ਕੁਛ ਨਹੀਂ ਕਰਦੀ ਹੈਗੀ, ਮੈਂ ਕੀਤਾ ਹੋਇਆ ਸਾਰਾ ਕੁਛ।
ਹੂੰ ਹੂੰ
ਹਾਂਜੀ ਆਏ ਹਾਂਜੀ, ਪਰ ਦੁਪਹਿਰੇ ਮੈਂ ਵੀ ਰੋਟੀ ਪਾਣੀ ਵੀ ਬਣਾਈ ਸੀ।
ਕਿ ਰੋਟੀ ਪਾਣੀ ਨਹੀਂ ਬਣਾਉਂਦੀ ਉਹਦੇ।
ਸ਼ਾਮੀ ਮਾੜਾ ਕੰਮ ਸੱਸ ਨੇ ਕਿਹਾ ਵੀ ਮੈਂ ਘਿਓ ਬਣਾਉਣਾ ਅਤੇ ਘਿਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਸਬਜ਼ੀ ਬਣਾ ਲਈ ਅਤੇ ਘਰ ਵਾਲਾ ਆਇਆ, ਉੱਦਾਂ ਹੀ ਕਹਿੰਦੇ ਵੀ ਇਹਨੇ ਸਬਜ਼ੀ ਨਹੀਂ ਬਣਾਈ, ਮੈਂ ਅੱਜ ਰੋਟੀ ਬਣਾਈ ਆ, ਇਹਨੇ ਕੁਛ ਨਹੀਂ ਕੀਤਾ ਹੈਗਾ।
ਹੂੰ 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 ਹੂੰ।
ਉਹ ਕਹਿੰਦੇ ਕਿ ਵੀ ਤੂੰ ਨਹੀਂ ਕੁਛ ਕੀਤਾ, ਬਸ ਇੰਨੇ 'ਚ ਕੁੱਟਣ ਲੱਗ ਗਏ ਮੈਨੂੰ। ਪਹਿਲਾਂ ਨਹੀਂ, 7 ਸਾਲ ਹੋ ਗਏ ਇੱਦਾਂ ਹੀ ਕਰਦੇ ਨੇ।
ਅੱਛਾ, ਲਗਾਤਾਰ ਉਹਨਾਂ।
ਹਾਂਜੀ, ਫੈਸਲਾ ਇੱਦਾਂ ਹੀ ਕਹਿ ਕੇ ਲੈ ਜਾਂਦੇ ਆ ਵੀ ਅਸੀਂ ਚੰਗੀ ਤਰ੍ਹਾਂ ਰੱਖਾਂਗੇ ਕੁੜੀ ਨੂੰ, ਵੀ ਸਭ ਕੁਛ ਦੇਵਾਂਗੇ ਲਵਾਂਗੇ, ਕੋਈ ਪਰੇਸ਼ਾਨੀ ਨਹੀਂ ਕਰਾਂਗੇ ਤੁਹਾਡੀ ਕੁੜੀ ਨਾਲ। ਮੈਂ ਸਹੁੰ ਵੀ ਖਾਣ ਨੂੰ ਤਿਆਰ ਆ, ਮੈਂ ਫੋਨ ਨਹੀਂ ਕੀਤਾ।
ਹੂੰ
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਕੋਈ ਕੰਮ ਨਹੀਂ ਕੀਤਾ। ਮੈਂ ਕਿਹਾ ਮੈਂ ਕੀਤਾ।
ਹੂੰ।
ਕਹਿੰਦੇ ਤੂੰ ਜ਼ਿਆਦਾ ਨਾ ਬੋਲ, ਮੈਂ ਤੈਨੂੰ ਹੁਣੇ ਮਾਰ ਦਾਂਗਾ, ਤੂੰ ਜਿੰਨਾ ਬੋਲੇਂਗੀ ਮੈਂ ਤੈਨੂੰ ਮਾਰਾਂਗਾ।
ਠੀਕ ਠੀਕ।
ਮਾਮਲਾ ਭਾਜੀ ਇਹ ਸੀਗਾ ਕਿ ਰਾਤੀ ਮੇਰੇ ਪਾਪਾ ਨੂੰ ਫੋਨ ਆਇਆ ਸੀ ਉੱਧਰੋਂ, ਅਤੇ ਉੱਧਰੋਂ ਕੋਈ ਬੋਲ ਨਹੀਂ ਰਿਹਾ ਸੀ, ਮੇਰੀ ਭੈਣ ਦੀ ਆਵਾਜ਼ ਆ ਰਹੀ ਸੀ ਪਿੱਛੋਂ ਰੋਣ ਦੀ, ਅਤੇ ਇਹਨਾਂ ਨੇ ਹੈਲੋ ਹੈਲੋ ਕੀਤਾ, ਕੋਈ ਕੁਛ ਨਹੀਂ ਪਿੱਛੋਂ ਬੋਲਿਆ।
ਹੂੰ ਹੂੰ। ਠੀਕ ਹੈ। ਠੀਕ ਹੈ।
ਅਤੇ ਜਦੋਂ ਫਿਰ ਅਸੀਂ ਅੱਕ ਕੇ ਮੇਰੇ ਪਾਪਾ ਨੇ ਕਈ ਵਾਰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਫਿਰ ਐਂਡ 'ਚ ਜਾ ਕੇ ਅਸੀਂ ਰਾਤੀ 11 ਕੁ ਵਜੇ ਉਹਨਾਂ ਦੇ ਘਰ ਗਏ ਅਤੇ ਅਸੀਂ ਦੇਖਣ ਗਏ ਕਿ ਕੀ ਹੋਇਆ ਕੀ ਆ, ਰੋ ਕਿਉਂ ਰਹੀ ਹੈ, ਅਸੀਂ ਪੁੱਛਣ ਗਏ ਸੀਗੇ।
ਹੂੰ
ਅਤੇ ਜਦੋਂ ਉਹਦੇ ਘਰ ਗਏ ਤਾਂ ਜਿਹੜਾ ਉਹਦਾ ਘਰ ਵਾਲਾ ਸੀ ਮੇਰੀ ਸਿਸਟਰ ਦਾ, ਉਹ ਆ ਕੇ ਔਖਾ ਹੋ ਕੇ ਮੇਰੇ ਪਾਪਾ ਨਾਲ ਬੋਲਣ ਲੱਗ ਗਿਆ, ਬਦਤਮੀਜ਼ੀ ਕਰਨ ਲੱਗ ਗਿਆ, ਕੋਲਰ ਫੜ ਲਿਆ ਅਤੇ ਮੈਂ ਖੜ੍ਹਾ ਦੇਖ ਨਹੀਂ ਸਕਦਾ ਸੀ।
ਹੂੰ। ਉਸ ਤੋਂ ਬਾਅਦ ਹੱਥ ਪਈ ਉਹ।
ਅਤੇ ਉਸ ਤੋਂ ਬਾਅਦ ਹੱਥਾਪਾਈ ਸਾਡੇ ਦੋਨਾਂ ਵਿੱਚ ਹੋ ਗਈ। ਉਸ ਤੋਂ ਬਾਅਦ ਫਿਰ ਜਦੋਂ ਗਲੀ 'ਚ ਬਾਹਰ ਆਏ ਅਤੇ ਉਸ ਤੋਂ ਬਾਅਦ ਅਸੀਂ ਬਸ ਮੁਹੱਲੇ ਵਾਲੇ ਨੇ ਚਲੋ ਵਿੱਚ ਕੁਛ ਆਏ ਸੀਗੇ, ਉਹ ਰੋਕ ਰਹੇ ਸੀਗੇ, ਕੋਈ ਨਹੀਂ ਅਸੀਂ ਸਵੇਰੇ ਗੱਲ ਕਰਦੇ।
ਹੂੰ ਹੂੰ।
ਅਸੀਂ ਚੱਲੇ ਹੀ ਸੀਗੇ, ਪਰ ਪਿੱਛੋਂ ਉਹਨਾਂ ਨੇ ਹਮਲਾ ਕਰਤਾ। ਮੁੰਡਾ ਕੋਈ ਨਹੀਂ ਸੀਗਾ, ਸਿਰਫ ਫੈਮਿਲੀ ਮੈਂਬਰ ਸੀਗੇ।
ਉਸਦੀ ਮਾਂ ਉਸਦੀ ਮਾਤਾ ਤੇ ਤੁਸੀਂ ਡਾਂਗ ਮਾਰੀ ਹੈ, ਵੀਡੀਓ ਦੇ ਵਿੱਚ ਸਾਰਾ ਕੁਝ।
ਮਾਰੀ ਸੀਗੀ ਭਾਜੀ, ਪਰ ਉਹ ਤਾਂ ਮਾਰੀ ਸੀਗੀ ਕਿਉਂਕਿ ਮੇਰੇ ਫੈਮਿਲੀ 'ਤੇ ਹਮਲਾ ਪਿੱਛੋਂ ਕਰਨਾ ਸ਼ੁਰੂ ਕੀਤਾ ਸੀਗਾ, ਉਹ ਤਾਂ ਕਰਕੇ ਉਹ ਸਰੀਆ ਲੈ ਕੇ ਆਇਆ ਸੀਗਾ ਪਿੱਛੋਂ ਮੇਰੇ ਪਾਪਾ ਦੇ।
ਹੂੰ ਹੂੰ।
ਜੇ ਮੈਂ ਨਾ ਰੋਕਦਾ, ਉਹਨਾਂ ਦਾ ਸਿਰ ਖੁੱਲ੍ਹ ਜਾਣਾ ਸੀ ਕੱਲ੍ਹ।
ਠੀਕ ਹੈ।